ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਟਰੈਕਟਰ ਆਣੇ ਜ਼ਿਆਦਾ, ਠੀਕ ਹੈ ਨਾ?
ਝਿੰਜੜੀ ਦੇ ਹਾਲਾਤ ਹੈ। ਦੇਖੋ, ਸੱਚ ਤਾਂ ਫਿਰ ਹਰ ਜਗ੍ਹਾ ਜਦ ਅਸੀਂ ਖਿਲਾਫ ਬੋਲਦੇ ਆ, ਜਿਹੜੀ ਗੱਲ ਠੀਕ ਹੈ ਉਹ ਵੀ ਦੱਸਾਂਗੇ। ਤੇ ਅਨੰਦਪੁਰ ਸਾਹਿਬ ਤੋਂ ਮੰਤਰੀ ਹਰਜੋਤ ਸਿੰਘ ਬੈਂਸ ਹਰੀਆਂ ਸਿੱਖਿਆ ਦੇ ਡਿਪਾਰਟਮੈਂਟ ਦਾ, ਇਹਨਾਂ ਕੋਲ ਅਧਿਕਾਰ ਹੈ। ਇਹ ਕੰਡੀਸ਼ਨ ਵੀ ਤੁਹਾਡੇ ਸਾਹਮਣੇ ਹੈ, ਸਾਡੀ ਵੀ ਖੈਰ ਇਹੋ ਜਿਹੀ ਹੈ ਹੋਈ ਵੀ ਇਸ ਵਕਤ, ਪਰ ਮਿਹਨਤ ਕਰ ਰਹੇ ਆ। ਜੇ ਅਸੀਂ ਸਰਕਾਰਾਂ ਦੇ ਵਿਰੁੱਧ ਬੋਲਦੇ ਆ ਜਾਂ ਕਿਤੇ ਕਮੀਆਂ ਦੱਸਦੇ ਆ, ਤੇ ਜੇ ਸਹੀ ਕੰਮ ਕਰਦੇ ਆ ਤਾਂ ਉਹ ਵੀ ਦੱਸਣ 'ਚ ਸਾਨੂੰ ਕੋਈ ਗੁਰੇਜ਼ ਨਹੀਂ ਹੈ। ਬੈਂਸ ਮੰਤਰੀ ਹਰੀ ਖੁਦ ਡਟੇ ਵੇ ਇੱਥੇ, ਤੁਸੀਂ ਦੇਖ ਲਓ ਹਾਲਾਤ। ਤੇ ਇਹ ਇਦਾਂ ਦਾ ਕੰਮ ਸਵੇਰ ਦਾ ਹੀ ਲੱਗਿਆ ਵਾ, ਸਾਡੇ ਵੀ ਬੰਦੇ ਲੱਗੇ ਵੇ ਆ, ਸਾਡੇ ਵੀ ਹਾਲਾਤ ਕੁਝ ਇਦਾਂ ਦੇ ਹੀ ਹੈ। ਸਾਰੇ ਸੇਵਾਦਾਰ, ਕੋਈ ਵੀ ਕਿਸੇ ਦੇ ਘੱਟ ਨਹੀਂ ਹੈ, ਸਾਰੇ ਹੀ ਇੱਕ ਤੇ ਇੱਕ ਮਾਵਾਂ ਦਾ ਪੁੱਤ ਹੈ ਜਿਹੜਾ ਇਹ ਪੰਜਾਬ ਦੀ, ਦਿਖਾ ਦਿਓ, ਪੰਜਾਬ ਦੀ ਇੱਕ ਸੋਹਣੀ ਤਸਵੀਰ ਆ ਔਖੀ ਘੜੀ ਦੇ ਵਿੱਚ। ਆ ਇੱਕ ਦੋ ਸੱਦੇ ਸੀਗੇ, ਹਜ਼ਾਰਾਂ ਸੈਂਕੜਿਆਂ ਦੀ ਤਾਦਾਦ 'ਚ ਹੈ। ਕੰਡੀਸ਼ਨ ਇਹ ਹੈ, ਬੋਰੀ ਹੱਥ ਨਹੀਂ ਆ ਰਹੀ। ਔਰ ਇੱਧਰ ਐਸਡੀਐਮ ਸਾਹਿਬ ਵੀ ਖੜੇ ਆ, ਜਿੱਥੇ ਚੰਗੀ ਗੱਲ ਹੈ ਉਹ ਕਹਾਂਗੇ, ਜਿੱਥੇ ਮਾੜੀ ਗੱਲ ਉਹਦਾ ਵਿਰੋਧ ਕਰਦੇ, ਚੰਗੀ ਦਾ ਵੀ। ਐਸਡੀਐਮ ਸਾਹਿਬ ਡਟੇ ਆ, ਉਧਰ ਡਿਪਟੀ ਸਾਹਿਬ ਡਟੇ ਆ, ਪੂਰਾ ਅਮਲਾ ਲੱਗਿਆ ਹੋਇਆ ਹੈ। ਔਰ ਇੱਕ ਚੰਗੀ ਤਸਵੀਰ ਆ ਪੰਜਾਬ ਦੇ ਵਿੱਚ, ਇਸ ਵਕਤ ਸੁਮੇਲ ਹੋਇਆ ਪਿਆ ਸੰਤਾਂ ਦਾ, ਸੇਵਾਦਾਰਾਂ ਦਾ, ਔਰ ਸਰਕਾਰ ਵੀ ਇਸ ਵਕਤ ਡਿਊਟੀ ਤੇ ਲੱਗੀ ਹੋਈ। ਔਰ ਚੰਗੀ ਗੱਲ ਕਹਿਣ 'ਚ ਕੋਈ ਡਰ ਨਹੀਂ ਹੈ, ਜੇ ਅਸੀਂ ਵਿਰੋਧ ਕਰਦੇ ਹਾਂ ਤਾਂ ਅਸੀਂ ਚੰਗੀ ਗੱਲ ਕਹਿਣ ਦਾ ਵੀ ਦਮ ਰੱਖਦੇ ਹਾਂ।
ਸਾਰੇ ਇਲਾਕਾ ਵਾਸੀਆਂ ਦਾ ਬਹੁਤ ਧੰਨਵਾਦ, ਸਾਰੇ ਸਾਡੇ ਸੰਤਾਂ ਮਹਾਂਪੁਰਖਾਂ ਦਾ, ਖਾਸ ਕਰਕੇ ਬਾਬਾ ਸਤਨਾਮ ਸਿੰਘ ਜੀ ਦਾ। ਸਾਰਾ ਪ੍ਰਸ਼ਾਸਨ ਵੀ ਲੱਗਿਆ, ਸਾਰੇ ਸਾਡੇ ਸਾਰੇ, ਮੈਂ ਕਹਾਂ ਯੂਥ ਕਲੱਬ ਦੇ ਸਰਪੰਚ, ਸਾਰੇ ਬੰਦੇ ਲੱਗੇ ਹੋਏ ਆ। ਅਗਲੇ 72 ਘੰਟੇ ਸਾਡੇ ਇਲਾਕੇ ਲਈ ਬੜੇ ਖਤਰਨਾਕ ਹੈ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਸਹਾਈ ਹੋਣ। ਪਿਛਲੇ 2-4 ਘੰਟੇ ਤੋਂ ਬਰਸਾਤ ਰੁਕੀ ਹੈ, ਉਹਦੇ ਕਰਕੇ ਜਿਹੜੇ ਦੋਨੋਂ ਬ੍ਰਿਜ ਸੀ ਅਸੀਂ ਕਾਫੀ ਹੱਦ ਤੱਕ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਤੇ ਕਾਬੂ ਪਾ ਲਿਆ। ਜਿਹੜਾ ਮਿੰਡਵਾ ਵਾਲਾ ਸੀ ਉੱਤੇ ਤਰਪਾਲਾਂ ਲਾ ਕੇ ਉੱਥੇ ਵੀ ਹੋ ਚੁੱਕਿਆ। ਝਿੰਜੜੀ ਵਾਲਾ ਤਾਂ ਬਹੁਤ ਹੀ ਸੀਰੀਅਸ ਕੰਮ ਸੀ, ਇੱਥੇ ਵੀ ਸਾਰੀ ਸੰਗਤ ਦੇ ਸਹਿਯੋਗ ਨਾਲ ਕਾਫੀ ਹੱਦ ਤੱਕ ਕਾਬੂ ਪਾ ਲਿਆ। ਜੇ ਇਦਾਂ ਹੀ 2 ਕੁ ਘੰਟੇ ਹੋਰ ਬਰਸਾਤ ਰੁਕੀ ਰਹੀ, ਇਹ ਹੋ ਜਾਊਗਾ। ਲక్ష్ਮੀ ਨਾਰਾਇਣ ਮੰਦਿਰ ਨੰਗਲ ਕਾਫੀ ਨੁਕਸਾਨ ਪਹੁੰਚਿਆ। ਤਲਵਾੜੇ, ਬਰਮਲੇ, ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਹੈ ਤੇਜ਼ ਬਰਸਾਤ ਕਰਕੇ ਨੁਕਸਾਨ ਹੋਇਆ। ਭਨਾਮ ਦੇ ਵਿੱਚ ਪਾਣੀ ਦੌਲਾ ਬਸਤੀ ਚ ਆ ਗਿਆ। ਸਾਡੇ ਪਿੰਡ ਚੰਦਪੁਰ ਬੇਲਾ, ਗੱਜਪੁਰ ਬੇਲਾ, ਸ਼ਾਹਪੁਰ ਬੇਲਾ, ਇਹਨਾਂ ਦੀ ਕਨੈਕਟੀਵਿਟੀ ਟੁੱਟੀ ਹੈ। ਬੇਲਾ ਰਾਮਗੜ੍ਹ ਦੇ ਵਿੱਚ ਪਾਣੀ ਆ ਗਿਆ। ਹਰਸਾ ਬੇਲਾ, ਪੱਟੀ ਡੁਲਚੀ ਦਾ ਜਿਹੜੀ ਕਨੈਕਟੀਵਿਟੀ ਟੁੱਟ ਗਈ ਹੈ। ਇਹਨਾਂ ਪਿੰਡਾਂ ਦੇ ਵਿੱਚ ਹਜੇ ਪਰ ਘਰਾਂ 'ਚ ਨਹੀਂ ਪਾਣੀ ਹੈਗਾ, ਕਨੈਕਟੀਵਿਟੀ ਟੁੱਟੀ ਹੈ। ਪ੍ਰਸ਼ਾਸਨ ਲੱਗਿਆ ਹੋਇਆ ਸਾਰਾ ਇੱਥੇ, ਡੀਸੀ, ਐਸਐਸਪੀ, ਚੰਡੀ ਮੰਦਰ ਤੋਂ ਫੌਜ ਵੀ ਅਸੀਂ ਜਿਹੜੀ ਹੈ ਉਹ ਵੀ ਉਹਨਾਂ ਦੀ ਟੁਕੜੀਆਂ ਵੀ ਮੰਗਵਾ ਲਈਆਂ ਤਾਂ ਕਿ ਹਰ ਸਥਿਤੀ ਦੇ ਨਾਲ ਅਸੀਂ ਜਿਹੜਾ ਹੈ ਨਜਿੱਠਣ ਲਈ। ਪਰ ਸਭ ਤੋਂ ਵੱਧ ਲੋੜ ਹੈ ਜੋ ਅਸੀਂ ਆਪਣੇ ਇਲਾਕੇ ਲਈ ਜੋ ਅਸੀਂ ਕਰ ਸਕਦੇ ਹਾਂ। ਬੜੀ ਖੁਸ਼ੀ ਹੈ ਕਿ ਇੱਥੇ ਸਾਰੇ ਨੌਜਵਾਨ ਲੱਗੇ ਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਰਲ ਮਿਲ ਕੇ, ਤੇ ਜਦੋਂ ਸਭ ਦਾ ਪਿਆਰ ਹੁੰਦਾ ਤਾਂ ਅਸੀਂ ਇਸ ਆਫਤ ਨਾਲ ਵੀ ਜਿਹੜਾ ਨਜਿੱਠ ਲਾਂਗੇ। ਸਾਡੇ ਸੰਤਾਂ ਮਹਾਂਪੁਰਖਾਂ ਦਾ ਜਿਵੇਂ ਕਹਿੰਦੇ ਆ, ਇੱਥੇ ਵੀ ਉਹਨੇ ਲੰਗਰ ਲਾ ਦਿੱਤੇ, ਨਾਲ ਨਾਲ ਕੰਮ ਚੱਲਦਾ, ਨਾਲ ਨਾਲ ਸੇਵਾ ਚੱਲਦੀ, ਨਾਲ ਨਾਲ ਲੰਗਰ ਚੱਲ ਰਿਹਾ। ਪਰ ਅਗਲੇ 48-72 ਘੰਟੇ ਥੋੜਾ ਆਪ ਸਭ ਨੂੰ ਅਪੀਲ ਹੈ ਕਿ ਪ੍ਰਸ਼ਾਸਨ ਦਾ ਸਾਥ ਦੇਣਾ, ਨੌਜਵਾਨਾਂ ਨੂੰ ਅਪੀਲ ਹੈ ਸਾਥ ਦਿਓ। ਯੂਥ ਕਲੱਬਾਂ ਦਾ ਬਹੁਤ ਧੰਨਵਾਦ, ਮੈਂ ਇੱਕ ਅਪੀਲ ਕੀਤੀ ਸੀ, ਉਸ ਤੋਂ ਬਾਅਦ ਕਾਫੀ ਜਿਹੜੇ ਨੌਜਵਾਨ ਆ ਉਹ ਆ ਗਏ ਆ, ਬਹੁਤ ਧੰਨਵਾਦ।
ਇਹ ਤਸਵੀਰ ਦਿਖਾਣੀ ਬਹੁਤ ਜ਼ਰੂਰੀ ਸੀਗੀ, ਕਿਉਂਕਿ ਜਿੱਥੇ ਅਸੀਂ ਹੋਰ ਪੱਖ ਦਿਖਾਉਂਦੇ ਆ, ਉੱਥੇ ਇਹ ਪੱਖ ਵੀ
ਨਹੀਂ, ਮੈਂ ਇਹ ਵੀ ਦੱਸ ਦੇਵਾਂ ਗੌਰਵ ਜੀ, ਤੁਹਾਡਾ ਧੰਨਵਾਦ। ਇਹ ਮੇਰਾ ਧਰਮ ਹੈ, ਇੱਥੇ ਕੋਈ ਉਹ ਨਹੀਂ, ਇਹ ਸਾਡਾ ਇਲਾਕਾ ਹੈ, ਸਾਡੀ ਧਰਤੀ ਹੈ ਤੇ ਅਸੀਂ ਆਪਣੇ ਵੱਲੋਂ ਹਰ ਪੁਖਤਾ ਪ੍ਰਬੰਧ ਕਰਦੇ ਹਾਂ। ਪਰ ਮੈਂ ਕੁਝ ਦਿਨ ਪਹਿਲਾਂ ਵੀ ਕਿਹਾ ਸੀ ਕਿ ਕੁਦਰਤ ਤੋਂ ਬਲਵਾਨ ਕੋਈ ਨਹੀਂ, ਅੱਜ ਵੀ ਉਹਦੇ ਅੱਗੇ ਨਤਮਸਤਕ ਹੀ ਹੈ। ਜੇ ਹੰਕਾਰ ਕਰਾਂਗੇ ਅਸੀਂ ਉਹਨੂੰ ਕਾਬੂ ਪਾ ਲਾਂਗੇ, ਨਹੀਂ, ਉਹ ਬਲਵਾਨ ਹੈ। ਸਾਡੀ ਅਰਦਾਸ ਹੈ, ਅਸੀਂ ਆਪਣਾ ਕਰਮ ਕਰ ਸਕਦੇ ਹਾਂ ਤੇ ਭਗਵਾਨ ਸਹਾਈ ਹੋਊਗਾ।